ਨੇ ਐਡਮਿਨਿਸਟ੍ਰੇਸ਼ਨ ਇਸੇ ਕੰਮ ਵਾਸਤੇ ਹੈਗੀ, ਨਾ ਕਿ ਇਹ ਜਥੇਬੰਦੀਆਂ ਦੇ ਵਾਸਤੇ ਜਾਂ ਕੋਈ ਹੋਰ ਪਰਸਨ। ਹੁਣ ਭਾਨਾ ਸਿੱਧੂ ਹੋਈ ਨਹੀਂ ਲੋਟ ਆ ਰਿਹਾ ਸੀਗਾ, ਲੋਕਾਂ ਨੂੰ ਉਹ WhatsApp ਤੇ ਕਾਲ ਕਰਦਾ ਸੀ ਕੁੜੀਆਂ ਦੇ ਨਾਲ ਜਾਂ ਮੁੰਡਿਆਂ ਦੇ ਨਾਲ, ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਕਿ ਨਹੀਂ ਜੀ, ਮੈਂ ਤੁਹਾਨੂੰ ਪੈਸੇ ਦੇਣੇ, ਦਿਓ, ਨਹੀਂ ਤਾਂ ਮੈਂ ਆਹ ਕਰ ਦਾਂਗਾ, ਤੁਹਾਡਾ ਜਲੂਸ ਕੱਢ ਦਾਂਗਾ।
ਨਹੀਂ, ਪਰ-
ਜਦ ਕਿ ਉਹ ਅਨ ਅਨਆਥੋਰਾਈਜ਼ਡ ਪਰਸਨ ਸੀਗਾ ਕਿਸੇ ਦੇ ਲਈ, ਉਹਦਾ ਉਹਦਾ- ਉਹ ਕਿਸੇ ਦੇ ਕੋਈ ਪੈਸੇ ਨਹੀਂ ਸੀ ਦਵਾ ਰਿਹਾ, ਸਿਰਫ ਆਪਣਾ ਫੇਮ ਬਣਾ ਰਿਹਾ ਸੀ, ਆਪਣਾ ਨਾਮ ਬਣਾ ਰਿਹਾ। ਹੋਰ ਕੁਝ ਨਹੀਂ ਕਰ ਰਿਹਾ।
ਬਹੁਤ ਸਾਰੇ ਲੋਕਾਂ ਨੂੰ ਪੈਸੇ ਮਿਲੇ ਵੀ ਨੇ।
ਨਹੀਂ, ਪਰ ਜਿਹੜੇ ਲੋਕ ਉੱਥੇ ਜਦੋਂ ਉਹਦੇ ਪਿੰਡ ਇਕੱਠ ਹੋਇਆ ਬੀਤੀ ਕੱਲ, ਜਿਹੜੇ ਇੰਨੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਪਹੁੰਚੇ, ਉਹਦੇ ਹੱਕ ਹੱਕ 'ਚ ਆਵਾਜ਼ ਬੁਲੰਦ ਕੀਤੀ ਆ, ਉਹ ਫਿਰ ਉਹ ਲੋਕ ਵੀ
ਹਾਂਜੀ। ਹਾਂਜੀ। ਹਾਂਜੀ।
ਉਹ
ਝੂਠੇ ਆ?
ਭਾਈ ਜੀ, ਬਹੁਤ ਸਾਰੇ ਲੋਕ
ਇਮੀਗ੍ਰੇਸ਼ਨ ਕੰਪਨੀ ਦੇ ਹੱਕ ਦੇ ਵਿੱਚ ਕਿਉਂ ਨੇ?
ਉਹ ਸਤਾਏ ਹੋਏ ਲੋਕ ਆ।
ਇਹੋ ਜਿਹੇ ਵੀ ਹੁੰਦੇ ਜਿਹੜੇ ਜਿਹੜੇ ਇਕੱਠੇ ਕਰੇ ਜਾਂਦੇ, ਜਿਹੜੀ ਪੋਲੀਟੀਕਲ ਰੈਲੀਆਂ ਹੁੰਦੀਆਂ ਨੇ, ਉਹਦੇ ਵਿੱਚ ਸਾਰੇ ਬੰਦੇ ਉਸ ਪੋਲੀਟੀਕਲ ਪਾਰਟੀ ਵਾਸਤੇ ਜਾਂਦੇ ਨੇ।
ਹੂੰ ਹੂੰ
ਤੁਸੀਂ
ਅੱਧੇ ਬੰਦੇ ਤਾਂ ਸਿਰਫ ਤੁਹਾਨੂੰ ਦੱਸ ਕੇ ਹੀ ਨਹੀਂ ਹੁੰਦੇ ਬੁਲਾਏ ਹੋਏ ਵੀ ਹਾਂਜੀ ਬਾਈ ਜੀ, ਉੱਥੇ ਅੱਜ ਮੀਟਿੰਗ ਹੈਗੀ ਆ
ਹੂੰ ਹੂੰ
ਤੁਸੀਂ ਵੀ ਇੱਕ ਵਾਰ ਇਕੱਠ ਕਰਕੇ ਵੇਖੋ ਕਿ ਸਾਨੂੰ ਧਮਕੀਆਂ ਆ ਰਹੀਆਂ ਨੇ, ਲੋਕ ਤੁਹਾਡੇ ਇਕੱਠ ਦੇ ਵਿੱਚ ਆਉਂਦੇ, ਤੁਹਾਡੇ
ਤੁਹਾਡੀ, ਉਸ ਕਰਕੇ ਉਹਨਾਂ ਨੂੰ ਪ੍ਰੋਬਲਮ ਆ।
ਹੂੰ
ਤੁਹਾਡੇ ਹੱਕ ਦੇ ਵਿੱਚ ਆਉਂਦੇ ਨੇ ਤੁਹਾਡੇ।
ਹਾਂਜੀ।
ਨਹੀਂ, ਪਰ ਪਰ ਜਿਵੇਂ ਤੁਸੀਂ ਕਿਹਾ ਵੀ ਚਲੋ ਠੀਕ ਆ, ਤੁਹਾਡੀ ਗੱਲ ਮੰਨ ਲੈਂਦੇ ਆ ਵੀ ਧਰਨਾ ਲਾ ਕੇ ਤੁਹਾਨੂੰ ਪਰੇਸ਼ਾਨ ਕਰਦੇ ਆ, ਪਰ ਇਹ ਲੋਕਤੰਤਰ ਦਾ, ਇਹ ਤਾਂ ਲੋਕਤੰਤਰ ਹੱਕ ਦਿੰਦਾ ਨਾ ਲੋਕਾਂ ਨੂੰ।
ਹਾਂਜੀ। ਨਹੀਂ, ਹਾਂਜੀ।
ਇਹ ਇਹ ਵੀ ਇੱਕ ਇਹ ਵੀ ਇੱਕ ਇਹ ਵੀ ਇੱਕ ਇਨਸਾਫ ਲੈਣ ਦਾ, ਇੱਕ ਆਪਣੇ ਅ, ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦਾ ਤਰੀਕਾ ਨਾ।
ਨਹੀਂ, ਲੋਕਤੰਤਰ ਲੋਕ ਲੋਕਾਂ ਨੂੰ ਨਹੀਂ, ਧੱਕਾਸ਼ਾਹੀ ਜੇਕਰ ਧੱਕਾਸ਼ਾਹੀ ਉਹ ਜੇਕਰ ਧੱਕਾਸ਼ਾਹੀ ਦਾ ਮਤਲਬ ਕੀ ਹੁੰਦਾ ਕਿ ਤੁਹਾਨੂੰ ਬਿਨਾਂ ਕਿਸੇ ਉਹਦੇ ਤੋਂ, ਤੁਹਾਡੇ ਕੋਲ ਰਾਈਟਸ ਨੇ, ਗਵਰਨਮੈਂਟ ਦੇ ਕੋਲ ਜਾਓ, ਪੁਲਿਸ ਦੇ ਕੋਲ ਜਾਓ, ਕੋਰਟ ਦੇ ਵਿੱਚ ਜਾਓ, ਜੇ ਤੁਹਾਡਾ ਬਣਦਾ ਰਾਈਟ ਹੈ, ਤੁਸੀਂ ਐਗਰੀਮੈਂਟ ਸਾਈਨ ਕੀਤਾ, ਤੁਸੀਂ
ਹੂੰ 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 ਹੂੰ
ਕੋਰਟ ਦੇ ਵਿੱਚ ਮੈਂ ਅਜਿਹੇ ਵੀ ਕੇਸ ਵੇਖੇ ਨੇ।
ਕੰਮ ਕਰਕੇ ਆਏ ਹੋ, ਪ੍ਰੈਜ਼ੈਂਟ ਟਾਈਮ ਤੁਸੀਂ ਕਿਸੇ ਵੀ ਕਲਾਇੰਟ ਦਾ ਕੰਮ ਫਾਈਲ ਕੀਤੀ ਹੈ, ਫਾਈਲ ਤੇ ਪ੍ਰੋਸੈਸ ਕੀਤਾ ਹੈਗਾ, ਤੁਸੀਂ ਬਾਅਦ ਦੇ ਵਿੱਚ ਕਹਿੰਦੇ ਯਾਰ ਤੁਸੀਂ ਆਪਣੇ ਚਾਰ ਪੰਜ ਹਜ਼ਾਰ ਰੁਪਈਆ ਫਾਈਲ ਦਾ ਚਾਰਜੇਸ ਕੱਟ ਲਓ।
ਹੂੰ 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 ਹੂੰ
ਬਟ ਬ੍ਰਦਰ, ਜਿਹੜੀ ਕਿਸੇ ਵੀ ਪਰਸਨ ਨੂੰ ਸੈਲਰੀ ਪੇ ਕਰ ਦਿੱਤੀ ਜਾਂਦੀ, ਉਹ ਨਾਨ ਰਿਫੰਡੇਬਲ ਹੈ ਕਿਆ? ਜਿਹੜੇ ਵੀ ਕਿਸੇ ਵੀ ਪਰਸਨ ਨੇ ਕੰਮ ਕੀਤਾ, ਉਸ ਬੰਦੇ ਨੇ ਸੈਲਰੀ ਤਾਂ ਨਹੀਂ ਤੁਹਾਨੂੰ ਵਾਪਸ ਦੇ ਦੇਣੀ ਉਹ ਤਾਂ ਬਸ।
ਸਰ, ਕੋਰਟ ਦੇ ਵਿੱਚ ਸਰ ਸਰ ਕੋਰਟ ਦੇ ਵਿੱਚ ਅਜਿਹੇ ਕੇਸ ਵੀ ਨੇ ਜਿਹੜੇ ਦਸ ਦਸ ਸਾਲ ਹੋ ਗਏ ਲਟਕਦਿਆਂ ਨੂੰ, ਲੋਕਾਂ ਨੂੰ ਵੀਹ ਵੀਹ ਲੱਖ ਰੁਪਈਆ ਨਹੀਂ ਮਿਲਿਆ ਉਹਨਾਂ ਦਾ।
ਹਾਂਜੀ,
ਕੀ ਉਹ ਇਮੀਗ੍ਰੇਸ਼ਨ ਕੰਪਨੀਆਂ ਉਹ ਦੇਣਦਾਰ ਹੈਗੀ, ਉਹ ਖੱਜਲ ਖੁਆਰੀ ਤੇ ਹੈਗੀ?
ਉਹ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਵਾਉਣ ਜੀ ਆਪਣੀ।
ਇਹ ਇਹੋ ਜਿਹੇ ਮੀ
ਨਹੀਂ
ਐ ਤਾਂ ਫਿਰ ਕੋਈ ਵੀ ਕਹਿ ਦੇਗਾ ਜੀ, ਲਾਅ ਤਾਂ ਫਿਰ ਕਾਹਦੇ ਵਾਸਤੇ ਬਣਾਇਆ?
ਇਹੋ ਜਿਹੀ ਇਮੀਗ੍ਰੇਸ਼ਨ ਕੰਪਨੀਆਂ ਹੈਗੀਆਂ ਜਿਹੜੀਆਂ ਕਰੋੜਾਂ ਰੁਪਈਆ ਠੱਗ ਕੇ ਬਾਹਰ ਭੱਜ ਜਾਂਦੇ ਨੇ, ਤੁਹਾਨੂੰ ਵੀ ਜਾਣਕਾਰੀ ਹੋਵੇਗੀ। ਹੁਣ ਤੁਸੀਂ ਭਾਵੇਂ ਕਹਿ ਰਹੇ ਹੋ ਕਿ ਸਾਡੇ ਨਾਲ ਉਹ ਸਾਡੇ ਇਮੀਗ੍ਰੇਸ਼ਨ ਕੰਪਨੀਆਂ ਠੱਗੀ ਨਹੀਂ ਮਾਰਦੀਆਂ, ਦੋ ਦੋ ਤਿੰਨ ਤਿੰਨ ਕਰੋੜ ਰੁਪਈਆ ਅਜਿਹੇ ਕਿੰਨੇ ਕੇਸ ਪਿਛਲੇ ਸਮੇਂ ਦੇ ਵਿੱਚ ਸਾਹਮਣੇ ਆਏ ਨੇ, ਠੱਗ ਕੇ ਬਾਹਰ ਭੱਜ ਜਾਂਦੇ ਨੇ, ਪਰ ਲੋਕ ਤਾਂ ਬੈਠੇ ਰਹਿੰਦੇ ਨੇ। ਜਿਨ੍ਹਾਂ ਨੇ ਪੈਸੇ ਦੇ ਦਿੱਤੇ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਤੁਹਾਨੂੰ ਦੇ ਦਿੱਤਾ, ਉਹ ਲੋਕ ਫਿਰ ਧਰਨੇ ਕਿਉਂ ਨਾ ਲਾਉਣ?
ਨਹੀਂ ਜਨਾਬ, ਤੁਸੀਂ ਹੁਣੇ ਕਿਹਾ ਇਹ ਚੀਜ਼ ਵੀ ਕੀ ਸਾਡੀ ਜੁਡੀਸ਼ੀਅਲ 'ਚ ਵੀਹ ਵੀਹ ਸਾਲ ਹੋ ਗਏ, ਕਿ ਕੀ ਆਪਾਂ ਜੁਡੀਸ਼ੀਅਲ ਤੇ ਸਵਾਲ ਉਠਾ ਰਹੇ ਹਾਂ? ਕੀ ਆਪਾਂ ਜੁਡੀਸ਼ੀਅਲ ਤੇ ਸਵਾਲ ਉਠਾਵਾਂਗੇ?
ਪਰ ਲੋ- ਲੋਕ ਤਾਂ ਪਰੇਸ਼ਾਨ ਹੋ ਰਹੇ ਨੇ, ਲੋਕਾਂ ਦੀ ਗੱਲ ਹੈ। ਜੇ ਧਰਨੇ ਲਾਉਣਗੇ ਲੋਕ ਪਰੇਸ਼ਾਨ ਹੋਣਗੇ।
ਉਹ ਜਿਹੜੇ ਪਰੇਸ਼ ਉਹ- ਉਹਦਾ ਉਹਦਾ ਫੈਸਲਾ ਜੁਡੀਸ਼ੀਅਲ ਨੇ ਕਰਨਾ, ਮੈਂ ਨਹੀਂ ਕਰ ਸਕਦਾ, ਤੁਸੀਂ ਨਹੀਂ ਕਰ ਸਕਦੇ।
ਬਹੁਤ ਸਾਰੇ ਕੇਸ ਨੇ ਜਿਹੜੇ।
ਕੋਈ ਥਰਡ ਪਰਸਨ ਉੱਥੇ ਆ ਕੇ ਕਿਸੇ ਨੂੰ ਧਮਕੀ ਦੇਵੇਗਾ, ਉਹ ਨਹੀਂ ਕਰ ਸਕਦਾ।
ਨਹੀਂ ਚਲੋ, ਪਰ ਪਰ ਤੁਸੀਂ ਤਾਂ ਜੁਡੀਸ਼ੀਅਲ ਤੇ ਵਿਸ਼ਵਾਸ ਰੱਖਦੇ ਹੋ ਨਾ।
ਅਸੀਂ ਵਿਸ਼ਵਾਸ ਰੱਖਦੇ ਹਾਂ ਜੀ।
ਤੁਹਾਡੀ ਯੂਨੀਅਨ ਨੇ ਕੋਈ ਮੰਗ ਪੱਤਰ ਕੋਈ ਸੀ ਦਿੱਤਾ ਤੁਸੀਂ ਕਿਸੇ ਅਹ, ਜਿਵੇਂ ਹੁਣ ਤੁਸੀਂ ਇਹਨਾਂ ਨੇ ਭਾਨਾ ਸਿੱਧੂ ਦੀ ਗੱਲ ਕੀਤੀ ਆ, ਜਿਹੜੇ ਲੋਕ ਤੁਹਾਨੂੰ, ਚਲੋ ਤੁਸੀਂ ਸਾਡੇ ਮੂਹਰੇ ਨਾਂ ਨਹੀਂ ਲੈ ਰਹੇ, ਪਰ ਜਿਹੜੇ ਲੋਕ ਤੁਹਾਨੂੰ ਫੋਨ ਕਾਲ ਤੇ ਧਮਕੀਆਂ ਦਿੰਦੇ ਆ, ਤੁਹਾਨੂੰ ਥ੍ਰੈਟ ਕਾਲ ਕਰ ਰਹੇ ਆ, ਤੁਸੀਂ ਉਹਨਾਂ ਦੇ ਖਿਲਾਫ ਆਪਣੀ ਯੂਨੀਅਨ ਵੱਲੋਂ ਕਿਉਂ ਨਹੀਂ ਮੰਗ ਪੱਤਰ ਦਿੰਦੇ ਐਸਐਸਪੀ ਨੂੰ?
ਜੀ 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 ਅੱਜ ਅੱਜ ਇਹ ਜਿਹੜੇ ਬੈਠੇ ਹੋਏ ਚਾਰ ਸੱਜਣ ਬੈਠੇ ਹੋਏ ਨੇ, ਇਸੇ ਕਰਕੇ ਬੈਠੇ ਆ, ਨਹੀਂ ਤੇ ਜ਼ਰੂਰਤ ਨਹੀਂ ਸੀਗੀ।
ਨਹੀਂ, ਪਰ ਅਸੀਂ ਤੁਹਾਡੀ ਆਵਾਜ਼ ਸਿਰਫ ਪਹੁੰਚਾ ਸਕਦੇ ਆ, ਪਰ ਇਹਦਾ ਲੀਗਲੀ ਜਿਹੜਾ ਕੰਮ ਆ ਉਹ ਤਾਂ ਤੁਸੀਂ ਉਹ ਕਰਨਾ ਨਾ, ਤੁਸੀਂ ਮੰਗ ਪੱਤਰ।
ਨਹੀਂ, ਜੋ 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 ਲੀਗਲੀ ਸਾਨੂੰ ਪ੍ਰੋਸੀਡ ਅਸੀਂ ਕੀਤਾ ਹੋਇਆ ਹੈ, ਉਹ ਵੀ ਸਮੇਂ ਆਉਣ ਤੇ ਅੱਗੋਂ ਅੱਗੋਂ ਤੁਹਾਡੇ ਸਾਹਮਣੇ ਆਊਗਾ।
ਹੂੰ
ਪਰ ਅਜੇ ਲੱਗੂਗਾ ਟਾਈਮ ਉਹਨੂੰ ਆਉਣ ਨੂੰ।
ਉਹ ਅਸੀਂ ਸੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਵਾਂਗੇ।
ਤੁਸੀਂ ਕਿਸੇ ਅਫਸਰ ਨੂੰ ਮਿਲੇ ਭਾਜੀ?
ਹਾਂਜੀ ਹਾਂਜੀ, ਮੇਰੇ ਮੈਂ ਜ- ਜਦੋਂ ਮੈਂ ਇਹ ਚੀਜ਼ ਦਾ ਸ਼ਿਕਾਰ ਹੋਇਆ, ਮੈਂ ਕਿਸੇ ਅਫਸਰ ਨੂੰ ਮਿਲਿਆ, ਮੇਰੇ ਕਾਫੀ ਸਪੋਰਟ ਕੀਤੀ ਉਹਨਾਂ ਨੇ, ਠੀਕ ਹੈ।
ਕਿਸੇ ਅਫਸਰ ਨੂੰ ਮਿਲੇ ਤੁਸੀਂ?
ਜਦੋਂ ਉਹਨਾਂ ਡਾਕੂਮੈਂਟੇਸ਼ਨ ਚੈੱਕ ਕੀਤੇ, ਉਸ ਬੰਦੇ ਨੂੰ ਵੀ ਬੁਲਾਇਆ, ਮੈਨੂੰ ਵੀ ਬੁਲਾਇਆ, ਬੈਠਿਆ ਗੱਲ ਹੀ, ਉਹਨੂੰ ਵੀ ਕਿਹਾ ਵੀ ਆਹ ਤੇਰੀ ਗਲਤ ਆ ਚੀਜ਼। ਉਹ ਬੰਦਾ ਖੁਦ ਨੇ ਐਗਰੀ ਕੀਤਾ ਵੀ ਹਾਂ ਵੀ ਸੌਰੀ, ਮੈਂ ਗਲਤੀ ਹੋ ਗਈ ਮੇਰੇ ਤੋਂ, ਮੈਂ ਇਹ ਚੀਜ਼ ਹੋ ਗਈ।
ਸਾਡੀ ਮੰਗ ਕੀ ਹੈ ਜੀ ਹੁਣ ਲਾਸਟ ਤੇ ਮੰਗ ਦੱਸ ਦਿਓ।
ਦੇਖੋ ਜੀ, ਸਾਡੀ ਇਹੋ ਹੀ ਮੰਗ ਹੈ, ਜਿਹੜਾ ਅਸੀਂ ਕੰਮ ਕਰਦੇ ਪਏ ਆ, ਅਸੀਂ ਬਿਲਕੁਲ ਸਹੀ ਤਰੀਕੇ ਨਾਲ ਕੰਮ ਕਰਦੇ ਪਏ ਆ, ਠੀਕ ਹੈ। ਪਰ ਸਾਨੂੰ ਜਿਹੜੇ ਸ਼ਰਾਰਤੀ ਅਨਸਰ ਨੇ ਜੋ ਕੁਝ ਆਪਣਾ ਨੇਮ ਔਰ ਫੇਮ ਪਾਉਣ ਵਾਸਤੇ ਸਾਡੇ ਦਫ਼ਤਰਾਂ ਦੇ ਵਿੱਚ ਆ ਕੇ ਬਦ ਸਲੂਕੀ ਕਰਦੇ ਨੇ ਜਾਂ ਆ ਕੇ ਬਾਹਰ ਧਰਨੇ ਲਾਉਣ ਦੀ ਧਮਕੀਆਂ ਦਿੰਦੇ ਨੇ। ਸਾਨੂੰ ਸਿੱਧੀ ਇੱਕ ਕਾਲ ਆਉਂਦੀ, ਤੂੰ ਇਸ ਬੰਦੇ ਦੇ ਪੈਸੇ ਦੇਣੇ ਆ ਜਾਂ ਨਹੀਂ। ਉਸ ਲਈ ਕੋਈ ਕੁਛ ਨਹੀਂ।
ਸਰ, ਤੁਹਾਡੀ ਕੋਈ ਐਸੋਸੀਏਸ਼ਨ ਵੀ?